ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ, ਭੇਜਣੀ ਥਾਣੇ
ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ,
ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ,
ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ,
ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ,
ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ,
ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।
ਜੀ, ਮੈਂ ਸੁਜਾਨਪੁਰ ਤੋਂ ਹਾਂ। ਮੈਂ ਭਾਜੀ ਸਵਾਰੀ ਲੈ ਕੇ ਜਾ ਰਹੇ ਸੀ ਅੰਮ੍ਰਿਤਸਰ, ਰੋਡ ਸਾਈਡ ਤੋਂ ਆ ਰਹੇ ਸੀ ਟਰੱਕ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਆ ਵੀ ਮਤਲਬ ਕਿ ਟਾਇਰ ਪਿਆ ਤੇ ਗੱਡੀ ਪਲਟ ਗਈ। ਇੱਕ ਲੇਡੀ ਸੀ, ਦੋ ਬੰਦੇ ਸੀ, ਤਿੰਨ। ਸੱਟ ਤੇ ਬਚਾਅ ਹੀ ਆ, ਕੁੜੀ ਦੇ ਆ ਮਾੜੀ ਜਿਹੀ ਲੱਗੀ ਦੀ। ਮੇਰੇ ਸਾਹ ਸਰਕਾਰੀ ਹਸਪੀਟਲ ਆਈ ਵੀ ਜਾਣਾ, ਉਹਦਾ ਪਤਾ ਲੈਣ, ਗੱਡੀ ਕਢਾਣੀ ਹੈ,
ਭੇਜਣੀ ਥਾਣੇ ਦਾ। ਤੇ ਭਾਜੀ ਹੋਇਆ ਨੁਕਸਾਨ ਟੋਟਲ ਐ।